Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇੱਕ ਮਿੰਟ, ਬ੍ਰਾਈਟਨੈਸ ਵੇਖੀਏ ਘੱਟ ਆ ਕਿ ਕਿਵੇਂ ਆ। ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਚਲੋ ਜੀ, ਜੇਕਰ ਕੋਈ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਕਰਿਆ ਕਰੋ ਸੋਹਣੇ ਸੋਹਣੇ। ਤੇ ਹੁਣ ਨਾ ਦਿਨ ਟਾਈਮ ਬਹੁਤ ਹੋ ਗਿਆ ਹੈਗਾ, ਵਲੌਗ ਦੀ ਸਟਾਰਟਿੰਗ ਥੋੜੀ ਲੇਟ ਹੀ ਕਰਨ ਲੱਗੀ ਆ। ਥੋੜੀ ਜਿਹੀ ਨਹੀਂ ਤਬੀਅਤ ਠੀਕ ਨਹੀਂ ਹੈਗੀ, ਤੇ ਮੈਂ ਕਿਹਾ ਨਾ ਫਿਲਹਾਲ ਹੁਣ ਪਹਿਲਾਂ ਸਭ ਤੋਂ ਪਹਿਲਾਂ ਮੈਂ ਪੀਊਂਗੀ ਲੱਸੀ। ਮੈਡੀਸਨ ਲੈਣੀ ਹੈ ਤੇ ਪਹਿਲਾਂ ਪੀਣੇ ਲੱਸੀ। ਚਲੋ ਜੀ, ਲਓ ਜੀ, ਸਭ ਤੋਂ ਪਹਿਲਾਂ ਮੈਂ ਤਾਂ ਪੀਣ ਲੱਗੀ ਹਾਂ ਲੱਸੀ, ਤੇ ਲੱਸੀ ਪੀ ਕੇ ਦਵਾਈ ਦੋਈ ਲੈਂਦੇ ਹਾਂ। ਤੇ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਕਰਿਆ ਕਰੋ and bell icon the button we press ਕਰ ਲਿਆ ਕਰੋ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਹਾਈ ਜਦੋਂ ਤੁਰਦੇ ਆ ਤੁਰਿਆ ਨਹੀਂ ਜਾਂਦਾ, ਇਹ ਰੱਬਾ। ਚਲੋ ਜੀ, ਦੋ ਵਾਰੀ ਕਰਕੇ ਪੀਉਂਗੇ ਇੰਨੀ ਲੱਸੀ। ਲਓ ਜੀ, ਉਹਨਾਂ ਕੋਲ ਲੱਸੀ ਵਿਖਾਉਣੀ ਮੈਂ ਤੁਹਾਨੂੰ। ਮੈਂ ਲੱਸੀ ਪੀ ਲਾਂ ਪਹਿਲਾਂ। ਥੋੜਾ ਜਿਹਾ ਪਾਲ ਕੇ ਸਵਾਦ ਨਹੀਂ ਲੱਗਦੀ ਉਹਨਾਂ ਚ ਬਿਨਾਂ ਕਾਲੇ ਨਮਕ ਤੋਂ। ਉਹਨਾਂ ਪਰ ਬਹਿ ਕੇ ਆਰਾਮ ਨਾਲ ਪੀਨੇ, ਸਿਪ ਸਿਪ ਕਰਕੇ। ਕਾਹਲੀ 'ਚ ਕੋਈ ਵੀ ਚੀਜ਼ ਨਹੀਂ ਖਾਣੀ ਚਾਹੀਦੀ। ਆਰਾਮ ਨਾਲ ਜਿਹੜੀ ਚੀਜ਼ ਖਾਣੀ ਹੈ, ਰੋਟੀ ਖਾਣੀ ਹੈ, ਚਾਹੇ ਪਾਣੀ ਪੀਣਾ, ਚਾਹੇ ਲੱਸੀ ਪੀਣੀ ਹੈ, ਉਹਨੂੰ ਆਰਾਮ ਨਾਲ ਪੀਓ ਬੈਠ ਕੇ ਸਿਪ ਸਿਪ ਕਰਕੇ। ਚਲੋ ਜੀ, ਤੁਰਿਆ ਨਹੀਂ ਜਾਂਦਾ ਪਿਆ। ਹੁਣ ਜਪਜੋਤ ਆਊਗਾ, ਪਹਿਲਾਂ ਤਾਂ ਉਹਦਾ ਜੂੜਾ ਕਰਾਂਗੇ, ਫਿਰ ਉਹਨੂੰ ਨਵਾ ਦਾਂਗੇ। ਲਓ ਜੀ, ਹੁਣ ਮੈਂ ਬੈਠ ਕੇ ਆਰਾਮ ਨਾਲ ਪੀਨੀ ਆ ਲੱਸੀ ਐਂਡ ਫਿਰ ਦਵਾਈ ਫਿਰ ਦਵਾਈ ਬੂਟੀ ਲੈਣੇ ਐਂਡ ਫਿਰ ਜਪਜੋਤ ਆਊਗਾ, ਉਹਨੂੰ ਸਿਰ ਪਿੰਡੇ ਨਵਾ ਕੇ ਕਰਦੇ ਫਿਰ ਆਪਾਂ ਗੱਲਬਾਤ। ਜਿਹੜਾ ਆਪਾਂ ਇਹਦਾ ਬਣਾਉਂਦੇ ਨਾ ਭੜਥਾ ਦੂਜੇ ਦਾ, ਇਹ ਤਾਂ ਮੈਂ ਦੱਸਿਆ ਨਹੀਂ ਸੀ ਤੁਹਾਨੂੰ, ਪੇਠੇ ਦਾ, ਇਹ 'ਚ ਨਾ ਗੰਢੇ ਔਰ ਟਮਾਟਰ ਜ਼ਰੂਰੀ ਬਹੁਤ ਆ। ਪਿਆਜ਼ ਜਿਹਨੂੰ ਕਹਿੰਦੇ ਗੰਢੇ ਪਿਆਜ਼, ਇਹ ਥੋੜੀ ਜਿਹੀ ਵੱਧ ਹੋਣ ਨਾ ਫੇਰ ਟੇਸਟੀ ਲੱਗਦਾ।
ਕੱਲ੍ਹ ਜਪਜੋਤ ਦਾ ਜੂੜਾ ਹੋਇਆ ਨਹੀਂ ਸੀ, ਕੱਲ੍ਹ ਮੇਰੀ ਤਬੀਅਤ ਨਹੀਂ ਠੀਕ ਸੀ। ਤਬੀਅਤ ਅੱਜ ਵੀ ਠੀਕ ਨਹੀਂ ਹੈ। ਹਾਂ, ਕਿੱਥੇ ਜਾਣਾ? ਕਿਤੇ ਨਹੀਂ ਜਾਣਾ ਮੇਰੇ ਕੋਲ ਬੇਟਾ, ਮੈਂ ਠੀਕ ਨਹੀਂ ਹੈਗੀ। ਮੇਰੀ ਆਪਦੀ ਤਬੀਅਤ ਨਹੀਂ ਠੀਕ, ਕਿਤੇ ਜਾਵਾਂ ਕਿਵੇਂ? ਮੰਮਾ ਜਦੋਂ ਠੀਕ ਨਹੀਂ ਫਿਰ ਜਾਵਾਂਗੇ ਕਿਵੇਂ ਆਪਾਂ? ਮੰਮਾ ਠੀਕ ਨਹੀਂ। ਮੈਂ ਗੰਢੇ ਧੋ ਕੇ ਲੈ ਕੇ ਆਉਂਦੀ, ਫਿਰ ਕੱਟਦੀ ਹਾਂ। तो उसे दादी से नहा लेना, ठीक है? तुमको दादी नला देगी आज, मेरे तो नहीं नवाया जाना, हिम्मत नहीं। मैं तो सब्जी बनाना ही है बेटा, चक्कर आते हैं मेरे को, ये ਚੱਕਰ ਆਉਂਦੇ ਆ ਕੱਲ੍ਹ ਦੇ। ਲਓ ਜੀ ਆਪਣਾ ਤੇ ਤੁਹਾਨੂੰ ਸ਼ੇਅਰ ਕਰਾਂਗੇ ਰੈਸਪੀ ਸਾਰੀ ਆਪਾਂ ਕਿਸ ਤਰ੍ਹਾਂ ਆਪਾਂ ਪੇਠੇ ਦੀ ਸਬਜ਼ੀ ਬਣਾਉਣੇ ਆ। ਤੇ ਗੰਢੇ ਔਰ ਟਮਾਟਰ, ਉਹ ਪਿਆਜ਼, ਗੰਢੇ ਟਮਾਟਰ ਇੱਕੋ ਹੀ ਹੁੰਦੇ ਆ, ਪਿਆਜ਼ ਮਤਲਬ ਜਿਹੜੇ ਇਹ ਤੁਸੀਂ ਜ਼ਿਆਦਾ ਮਾਤਰਾ 'ਚ ਲੈਣੇ ਆ। ਨਹਾ ਲਿਆ ਮੰਮੀ ਨੂੰ, ਜੂੜਾ ਦਾ ਕਰਤਾ ਸੀ, ਦਾਦੀ ਨਵਾ ਕੇ ਲੈ ਕੇ ਆਉਣਗੇ ਅੱਜ। ਤੜਕੇ ਮੂਹਰੇ ਬੈਠਾ ਨਹੀਂ ਨੰਨੂ ਲੱਗਦਾ ਨਹੀਂ ਮੇਰਾ ਤਾਂ ਮਤਲਬ ਵੀਡੀਓ ਬਣਾਵਾਂ ਤੇਰੀ। ਲੈ ਭਾਈ ਜਪ ਜਦ ਵਿਖਾਉਣੀ ਤੁਹਾਨੂੰ, ਜਪ ਜਦ ਦਿਖਾਉਣੀ ਕੀ ਕਰਦਾ। ਲਓ ਜੀ, ਲਓ ਜੀ, ਜਪ ਜਦ ਬੇਟਾ ਦੇਖੋ ਕੀ ਕਰੀ ਜਾਂਦਾ। ਦੇਖੋ ਅੱਜ ਇਹਨੇ ਕਾਰ ਜੀਪ ਵੀ ਬਾਹਰ ਕੱਢੀ ਉਹਦੀ। ਸੋਹਣੇ ਪੁੱਤ ਸਤਿ ਸ਼੍ਰੀ ਅਕਾਲ ਬੋਲ ਕੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬੋਲਿਆ ਕਰੋ ਬੇਟਾ, ਸਾਰਿਆਂ ਨੂੰ ਪਿਆਰ ਭਰੀ। ਇੱਧਰ ਵੀਡੀਓ ਬਣਵਾ, ਇੱਧਰ ਮਿਊਜ਼ਿਕ ਨਹੀਂ ਲਾਣਾ ਹੁੰਦਾ। ਸਾਰਿਆਂ ਨੂੰ ਪਿਆਰ ਭਰੀ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ। ਅੱਜ ਜੀਪ ਕੱਢੀ ਇਹਨੇ ਚਾਰਜ ਵਾਲੀ, ਆਹ ਕੱਢਿਆ ਵਾ ਬਾਹਰ, ਅੱਜ ਨਵਾਂ ਨਵਾਂ ਕੁਛ ਕੱਢਿਆ ਬਾਹਰ। ਖਲਾ ਆ ਵੇਖੋ ਐਂ ਚੀਜ਼ਾਂ ਖਿਲਾਰੀਆਂ। ਆਓ ਟਰੈਕਟਰ ਤੇ ਉਹ ਵੇਖੋ ਕਿੱਥੇ ਕੀ ਕੁਛ ਖਿਲਾਰਿਆ। ਆਇਆ ਉਹ ਚੇਅਰ ਪਈ ਆ, ਬਾਹਲਾ ਕੁਛ ਕਰਦਾ ਆ। ਸਾਰਾ ਸਮਾਨ ਅੰਦਰ ਧੁੱਪ ਤੋਂ ਪਹਿਲਾਂ ਪਹਿਲਾਂ ਲਾ ਲਓ ਬੇਟਾ ਨੰਨੇ, ਓਕੇ? ਜਾਂ ਨਾਨ ਦਾਦੀ ਸੇ ਨਾ ਇੰਨਾ ਹੀ ਕਰੋ, ਦਾਦੀ ਨੇ ਲਾ ਦੂਗੀ, ਠੀਕ ਹੈ? ਲਓ ਜੀ ਦਾਦੀ ਇਹਦੇ ਅੱਜ ਨਵਾਉਣਗੇ, ਮੇਰੀ ਨਾ ਹਿੰਮਤ ਜੀ ਨਹੀਂ ਅਜੇ ਮੇਰੇ 'ਚ, ਦਾਦੀ ਨਵਾਉਣਗੇ, ਮੈਂ ਲਾਵਾਂ ਤੜਕਾ। ਲਓ ਜੀ ਆਹ ਕੱਟਿਆ ਪਿਆ ਆਪਣਾ ਪੇਠਾ, ਲੂਣ ਮਿਰਚ ਵੀ ਚੱਕ ਲਿਆਵਾਂ ਮੈਂ। ਲਓ ਜੀ ਆਪਾਂ ਕੜਾਹੀ ਧਰਤੀ ਹੈ, ਵਿੱਚ ਪਾਵਾਂਗੇ ਤੇਲ। ਲਓ ਜੀ ਤੇਲ ਹੁੰਦਾ ਗਰਮ, ਐਡ ਕਰਦੇ ਆਪਾਂ ਵਿੱਚ ਇਹਦੇ ਜੀਰਾ। ਤੇਲ ਹੋ ਗਿਆ ਗਰਮ, ਜੀਰਾ ਪਾਤਾ ਆਪਾਂ, ਥੋੜ੍ਹੀ ਜਿਹੀ ਰਾਈ ਪਾਵਾਂਗੇ।
ਲਓ ਜੀ, ਨਾਲ ਹੀ ਪਾਵਾਂਗੇ ਪਿਆਜ਼ ਔਰ ਹਰਾ ਧਨੀਆ ਵਿੱਚ ਸੀਗਾ ਡੈਡ ਨੇ ਕੱਟਿਆ। ਪਿਆਜ਼ ਪਾਵਾਂਗੇ ਵਿੱਚ ਆਪਾਂ। ਤੇ ਵਿੱਚ ਵਿੱਚ ਵੀ ਧਨੀਆ ਕੱਟਿਆ ਹੋਇਆ। ਲਓ ਜੀ, ਨਾਲ ਹੀ ਹੁਣ ਪਿਆਜ਼ ਕਾਫੀ ਹੱਦ ਤੱਕ ਭੁੱਜ ਗਏ ਆਪਣੇ, ਨਾਲ ਪਾਵਾਂਗੇ ਟਮਾਟਰ। ਹੁਣ ਇਹਨੂੰ ਭੁੱਜਣ ਦੇਵਾਂਗੇ ਆਪਾਂ।
ਠੀਕ ਹੈ ਨਾ?
ਅੱਛਾ, ਮੰਮਾ ਲੱਸੀ ਪੀ ਲੂਗੀ, ਪਾਪਾ ਦੁੱਧ ਬਣਾ ਲੂਗਾ। ਅੱਛਾ, ਹੋਰ?
ਮੈਂ ਵੀ ਤੂੰ ਖਾ।
ਤੂੰ ਬਿਸਕੁਟ ਖਾ ਲੂਗਾ ਤੇ ਦਾਦੀ ਕੀ ਖਾਊਗੀ?
ਵੀ ਤੂੰ।
ਤੇ ਦਾਦੂ?
ਵੀ ਤੂੰ।
ਅੱਛਾ, ਤੁਸੀਂ ਤਿੰਨੇ ਜਣੇ ਬਿਸਕੁਟ ਖਾਓਗੇ, ਮੈਂ ਲੱਸੀ ਪੀਊਂਗੀ ਤੇ ਪਾਪਾ ਦੁੱਧੂ ਪੀਊਗਾ। ਹੈ, ਠੀਕ ਆ ਫਿਰ ਗੱਲ ਤਾਂ। ਤੁਸੀਂ ਸੁੱਕਿਆਂ ਨਾਲ ਹੀ ਸਾਰਨਾ ਤਿੰਨਾਂ ਨੇ। ਜਬ ਜਤ ਨਹਾ ਕੇ ਆ ਗਿਆ, ਹੁਣ ਫ੍ਰੀ ਹੋ ਗਿਆ ਨਹਾ ਕੇ।
ਆ ਪਾਸਾ ਮੂਹਰੇ ਆ ਜਾ।
ਤਿਆਰ ਹੋ ਗਿਆ ਜੱਟ।
ਸ਼ਰਾਰਤ ਨਹੀਂ ਕਰਦਾ।
ਸ਼ਰਾਰਤੀ ਵਾਲਾ, ਟੇਂਗੇ ਟੇਂਗੇ ਕਰਦਾ।
ਉਧਰ ਕਿਹੜੇ ਮੂਹਰੇ ਹੋ ਕੇ ਤੂੰ?
ਇੱਧਰ ਕਰੀ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ ਨੀ ਬਹਿ ਜਾ।
ਬੜਾ ਸ਼ਰਾਰਤੀ ਆ ਨੰਨੂ। ਮੈਂ ਸੁਣ ਲਓ ਇਹਦੇ ਕੰਮ।
ਬਸ ਹੁਣ ਡਿੱਗਣਾ ਭਾਈ।
ਅੱਜ ਵਿਚਾਰਾ ਬਹੁਤ ਜ਼ਿਆਦਾ ਲੇਟ ਹੋ ਗਿਆ ਨਹਾਉਣ ਦੇ, ਸਵਾ ਗਿਆਰਾਂ ਹੋ ਗਏ। ਅੱਗੇ ਵਿਚਾਰਾ ਨੌਂ ਵਜੇ ਨਹਾ ਲੈਂਦਾ। ਬੈਠ ਜਾਓ ਥੱਲੇ।
ਡਿੱਗਣਾ ਪਈ ਪੁੱਤ। ਆ ਚੱਪਲ ਇੱਧਰ।
ਕਦੋਂ ਬਹਿ ਜਾ। ਮੋਏ ਮੋਏ ਵਿੱਚ ਬਹਿ ਜਾ, ਮੋਏ ਮੋਏ। ਬਾਰੀ ਖੋਲ ਕੇ ਬੈਠ ਜਾ ਕਰ ਬੇਟਾ, ਐ ਬਹਿ ਜਾ ਦੇ ਵਿੱਚ ਚੜ ਕੇ। ਚਲਾ ਕੇ ਦਿਖਾ ਕਿਵੇਂ ਚਲਾਉਣਾ।
ਚਾਰਜ ਨਹੀਂ ਹੈਗੀ? ਰੇਸ ਦੇ ਕੇ ਵਿਖਾਈ। ਗੇਅਰ ਚੋਂ ਕੱਢ ਪਹਿਲਾਂ, ਗੇਅਰ ਚ ਆ। ਦੂਜੇ ਬਟਨ ਨੱਪ, ਇਹਨੂੰ ਬੰਦ ਕਰ। ਚਲੋ ਚਲੋ। ਲਓ ਜੀ, ਚੈੱਕ ਕਰਦੇ ਸਬਜ਼ੀ। ਲਓ ਜੀ, ਹੁਣ ਇਹ ਸਬਜ਼ੀ ਵੈਸੇ ਤਾਂ ਬਿਲਕੁਲ ਆਪਣੀ ਇਹਨੂੰ ਮੈਂ ਇਸ ਤਰ੍ਹਾਂ ਨਾ ਮੈਸ਼ ਕਰਦੀ ਹੁੰਦੀ ਹਾਂ ਪਹਿਲਾਂ। ਹੁਣ ਇਹਦੇ ਚ ਮਸਾਲੇ ਪਾਉਂਦੇ ਆਪਾਂ ਜਿਹੜੇ ਰਹਿੰਦੇ, ਠੀਕ ਹੈ ਜੀ। ਲਓ ਜੀ, ਇਹਦੇ ਚ ਰਹਿ ਗਏ ਜਿਹੜੇ ਮਸਾਲੇ, ਉਹ ਪਾਉਂਦੇ ਆਪਾਂ। ਲਾਲ ਮਿਰਚ, ਹਲਦੀ, ਮਸਾਲਾ। ਇਹਨੂੰ ਕਰਾਂਗੇ ਮਿਕਸ। ਲਓ ਜੀ, ਹੁਣ ਇਹਦੇ ਚ ਇੱਕ ਚੀਜ਼ ਆਪਾਂ ਹੋਰ ਪਾਵਾਂਗੇ, ਉਹ ਕੀ ਪਾਣੀ ਹੈ ਮੈਂ ਦੱਸਦੀ ਹਾਂ ਤੁਹਾਨੂੰ। ਲਓ ਜੀ, ਲਾਸਟ ਵਿੱਚ ਇਹਦੇ ਚ ਪਾਵਾਂਗੀ ਮੈਂ, ਤੁਸੀਂ ਖੰਡ ਵੀ ਪਾ ਸਕਦੇ ਹੋ ਤੇ ਗੁੜ ਵੀ ਪਾ ਸਕਦੇ, ਕੋਈ ਵੀ ਪਾ ਲਓ, ਇੱਕ ਚੀਜ਼ ਪਾਣੀ ਜ਼ਰੂਰੀ ਹੈ, ਬਹੁਤ ਟੇਸਟੀ ਬਣਦਾ। ਮੈਂ ਇਹਦੇ ਚ ਪਾਤੀ ਖੰਡ। ਗੁੜ ਵੀ ਪਾ ਲਓਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ, ਜੇ ਖੰਡ ਪਾਉਣੀ ਹੈ ਖੰਡ ਪਾ ਲਓ। ਇੱਕ ਚੀਜ਼ ਜ਼ਰੂਰ ਪਾਓ ਥੋੜੀ ਜੀ, ਬਹੁਤ ਖੱਟਾ ਮਿੱਠਾ ਬਹੁਤ ਟੇਸਟੀ ਬਣਦਾ ਫਿਰ। ਲਓ ਜੀ, ਇਹਨੂੰ ਅਜੇ ਸੇਕ ਲੱਗੂਗਾ, ਠੀਕ ਹੈ ਜੀ। ਢੱਕ ਦਿੰਦੇ ਆਪਾਂ, ਥੋੜਾ ਜਿਹਾ ਸੇਕ ਲਵਾਵਾਂਗੇ ਤੇ ਨਾਲ ਹੀ ਆਪਾਂ ਧਨੀਆ ਪਾ ਦਿੰਦੇ ਹਾਂ। ਧਨੀਏ ਦੀ ਖੁਸ਼ਬੂ ਵੀ ਫੈਲ ਜੂਗੀ ਨਾ ਉਹਨਾਂ ਚਿਰ, ਜਿਹੜਾ ਪੰਜ ਸੱਤ ਮਿੰਟ ਆਪਾਂ। ਲਓ ਜੀ, ਸਾਰਾ ਧਨੀਆ ਪਾਤਾ, ਧਨੀਏ ਦੀ ਖੁਸ਼ਬੂ ਜਿਹੜੀ ਇਹ ਵੀ ਐਡ ਔਨ ਹੋ ਜੂਗੀ ਵਿੱਚ, ਠੀਕ ਹੈ ਜੀ। ਲਓ ਜੀ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ। ਪੰਜ ਤੋਂ ਸੱਤ ਮਿੰਟ ਆਪਾਂ ਇਹਨੂੰ ਸੇਕ ਲਵਾਵਾਂਗੇ, then ready ਹੈ। ਲਓ ਜੀ, ਸਬਜ਼ੀ ਆਪਣੀ ਬਣੇ ਵਰਗੀ ਤਿਆਰ ਹੈ। ਤੁਮ ਹੋਰ ਹੀ ਹੋਇਆ ਪਿਆ, ਦਿਖਾਵਾਂ ਤੁਹਾਨੂੰ। ਮਸ਼ੀਨ ਹੈ ਜਿਸ ਸਾਡੀ ਚੱਲੀ ਜਾਂਦੀ, ਮੇਰੀ ਤਾਂ ਤਬੀਅਤ ਨਹੀਂ ਠੀਕ, ਮੰਮੀ ਧੋਈ ਜਾਂਦੀ ਕੱਪੜੇ। ਉਹ ਦੇਖੋ, ਉਹ ਸਾਡੀ ਮਸ਼ੀਨ ਚੱਲਦੀ ਆ। ਬਹੁਤ ਲੇਟ ਹੋ ਗਏ। ਇਹ ਮੈਂ ਬੈਠੀਆਂ ਨੇ ਆਪਣੀਆਂ ਵੱਛਾ, ਇਹ ਬੈਠਾ।
ਆਉਣੇ ਜੇ ਇਹਨਾਂ ਦੇ ਪੱਖੇ ਨਹੀਂ ਛੱਡਦੇ, ਠਹਿਰ ਕੇ ਛੱਡਣੇ ਸ਼ੁਰੂ ਕਰਾਂਗੇ, ਹਜੇ ਲੋੜ ਨਹੀਂ। ਇਹ ਵੀ ਰੈਸਟ ਕਰਦੀਆਂ ਨੇ ਫਿਲਹਾਲ ਤਾਂ। ਕੱਪੜੇ ਅੱਜ ਬਹੁਤ ਲੇਟ, ਮੌਸਮ ਵੈਸੇ ਧੁੱਪ ਜਿਹੀ ਤਾਂ ਹੈ ਨਹੀਂ ਅੱਜ। ਮੈਂ ਖਾਣ ਲੱਗੀ ਹਾਂ ਅੰਗੂਰ। ਤੇ ਚਲੋ ਜੀ, ਆਪਾਂ ਵੀ ਕਰਦੇ ਅੰਦਰ ਜਾ ਕੇ ਰੈਸਟ। ਮੈਡੀਸਨ ਲਈ ਹੈ ਤੇ ਰੈਸਟ ਕਰਦੇ ਹਾਂ, ਮਿਲਦੇ ਫਿਰ ਤੁਹਾਨੂੰ ਠਹਿਰ ਕੇ, ਠੀਕ ਹੈ ਜੀ।
ਤੇ ਲਓ ਜੀ, ਇੱਥੇ ਜਪਜੋਤ ਦੇ ਨਾਨੂ ਜੀ ਆ ਚੁੱਕੇ ਸੀ ਤੇ ਨਾਨੂ ਜੀ ਆਏ ਸੀ ਕੋਈ ਕੰਮ ਐਂਡ ਦੋ ਤੋਂ ਤਿੰਨ ਆਵਰਸ ਉਹ ਆਪਣੇ ਕੋਲ ਇੱਥੇ ਲਗਾ ਕੇ ਗਏ ਆ, ਦੋ ਤੋਂ ਤਿੰਨ ਘੰਟੇ। ਤੇ ਨਾਲੇ ਜਪਜੋਤ ਬਹੁਤ ਹੈਪੀ ਸੀ। ਤੁਹਾਨੂੰ ਪਤਾ ਹੀ ਬੱਚਿਆਂ ਨੂੰ ਚਾਅ ਚੜ੍ਹ ਜਾਂਦਾ ਹੈ ਜਦੋਂ ਨਾਨੀ ਜਾਂ ਨਾਨੂ ਜਾਂ ਮਾਮੂ ਕੋਈ ਵੀ ਆਇਆ ਹੋਵੇ, ਬੱਚਿਆਂ ਨੂੰ ਚਾਅ ਤਾਂ ਚੜ੍ਹਦਾ ਹੀ ਹੁੰਦਾ। ਸੋ ਇਸੇ ਪ੍ਰਕਾਰ ਜਪਜੋਤ ਵੀ ਬਹੁਤ ਹੈਪੀ ਸੀ, ਨਾਨੂ ਜੀ ਆਏ ਸੀ ਉਹਦੇ।
Under the boughs where the shadows play, the wind.
ਲਓ ਜੀ, ਇੱਥੇ ਮੈਂ ਕਹਿ ਰਹੀ ਸੀ ਡੈਡੀ ਜਾਣ ਦੀ ਵਾਰੀ ਆ ਚੁੱਕੀ ਸੀ। ਡੈਡੀ ਫੇਰ ਪੈਸੇ ਦੇਣ ਲੱਗ ਗਏ ਸੀ। ਮੈਂ ਕਿਹਾ ਪਰਸੋਂ ਕਿ ਚੌਥੇ ਤੋਂ ਤੁਸੀਂ ਆਏ ਸੀ, ਉਦੋਂ ਤਾਂ ਪੈਸੇ ਦਿੱਤੇ ਸੀ ਤੇ ਅੱਜ ਫੇਰ ਦੇਈ ਜਾਂਦੇ। ਡੈਡੀ ਕਹਿੰਦੇ ਪੈਸੇ ਦੇਵਾਂਗੇ ਤਾਂ ਵੱਧਦੇ ਆ, ਜੇਕਰ ਆਪਾਂ ਬੱਚਿਆਂ ਨੂੰ ਦਿੰਦੇ ਆ ਤਾਂ। ਇੱਦਾਂ ਹੱਸਣ ਲੱਗ ਗਏ। ਤੇ ਲਓ ਜੀ, ਇੱਥੇ ਨਾਨੂ ਦੇ ਜਾਣ ਦੀ ਵਾਰੀ ਆ ਚੁੱਕੀ ਸੀ। ਜਪਜੋਤ ਕਰ ਰਿਹਾ ਸੀ ਆਪਣੇ ਨਾਨੂ ਜੀ ਦੇ ਨਾਲ ਪਿਆਰ ਐਂਡ ਹੁਣ ਨਾਨੂ ਜੀ ਚਲੇ ਜਾਣਗੇ। ਤੇ ਚਲੋ ਜੀ, ਇੱਕ ਵਾਰ ਤਾਂ ਜਦ ਚਲੇ ਜਾਂਦੇ ਨੇ ਫਿਰ ਜੀ ਜਿਹਾ ਨਹੀਂ ਲੱਗਦਾ ਗਾ। ਤੇ ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ।
ਟਾਈਮ ਹੋ ਗਿਆ ਸਵਾ ਛੇ ਵਜੇ ਦਾ। ਮੌਸਮ ਹਵਾ ਚੱਲੀ ਜਾਂਦੀ ਪੂਰੀ ਠੰਡੀ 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 ਠੰਡੀ। ਮੈਨੂੰ ਧਾਰਾਂ ਕੱਢ ਲਈਆਂ ਸ਼ਾਇਦ, ਪਤਾ ਨਹੀਂ ਕੱਢਣੀਆਂ। ਹੁਣ ਪਿੱਛੇ ਜੱਬ ਤੇ ਐਂ ਕਰਨ ਬਹਿ ਜਾਂਦਾ। ਇੱਕ ਧਾਰ ਕੱਢਣੀ ਹੈ ਜੇ? ਕੱਢ ਲਈਆਂ। ਆਹ ਵਾਲੀ ਕੱਢ ਲਈ। ਅੱਛਾ, ਮੈਂ ਵੀ ਕਹੀ ਨਹੀਂ ਇਹਦੀ ਕੱਢੀ ਨਹੀਂ ਧਾਰ। ਅੱਛਾ, ਆਹ ਵੇਖੋ ਇਹਦੇ ਕੰਮ ਜੱਟ ਦੇ, ਕੱਢ ਕੇ ਬੈਠਾ ਜੱਟ ਟਰੈਕਟਰ ਟਰਾਲੀਆਂ। ਮੈਂ ਨਹੀਂ ਹੱਥ ਲਾਉਂਦੀ ਮਿੱਟੀ ਦੇ ਭਰਾਵਾ। ਆਹ ਕਿੰਨੀ ਮਿੱਟੀ। ਮੈਂ ਥੋੜੀ ਜਿਹੀ ਕਰਦੀ ਹਾਂ ਸੈਰ। ਅਜੇ ਵਲੌਗ ਮੇਰਾ ਤੁਹਾਨੂੰ ਨਹੀਂ ਮਿਲਿਆ ਹੋਊਗਾ ਕੱਲ੍ਹ ਵਾਲਾ ਵਲੌਗ, ਬਸ ਐਡਿਟ ਨਹੀਂ ਹੁੰਦੇਗੇ। ਹੈਂ, ਮੈਂ ਉਹੀ ਤੁਰਦੀ ਆ ਥੋੜਾ ਜਿਹਾ ਤੇ ਵਲੌਗ ਐਡਿਟ ਨਹੀਂ ਹੁੰਦਾ ਤੇ ਫਿਰ ਵਲੌਗ ਲੇਟ ਹੋ ਜਾਂਦਾ ਪਾਉਣਾ। ਤੇ ਕੱਲ੍ਹ ਹੁਣ ਅੱਜ ਜਿਹੜਾ ਇਸ ਤੋਂ ਪਹਿਲਾਂ ਵਲੌਗ ਐਡਿਟ ਕਰਨ ਵਾਲਾ ਪਿਆ ਜੀ, ਤੇ ਫਿਰ ਮੈਂ ਕਿਹਾ ਚਲੋ ਕਰਦੇ ਹਾਂ। ਅੱਜ ਆਏ ਸੀ ਡੈਡੀ। ਹਾਂ, ਥੋੜ੍ਹੀ ਜਿਹੀ ਤੁਰਦੀ ਫਿਰਦੀ ਹਾਂ। ਤੇ ਆਪਾਂ ਹੁਣ ਕਰਦੇ ਹਾਂ ਹਲਕੀ ਫੁਲਕੀ ਜਿਹੀ ਸੈਰ।
ਤੁਰਿਆ ਤਾਂ ਵੈਸੇ ਮੈਂ ਜਾਂਦਾ ਨਹੀਂ ਪਿਆ, ਪਰ ਮਜਬੂਰੀ 'ਚ ਮੈਂ ਕਿਹਾ ਥੋੜ੍ਹਾ ਜਿਹਾ ਤੁਰ ਲਈਏ, ਫਿਰ ਵਲੌਗ ਐਡਿਟ ਕਰੂੰਗੀ ਮੈਂ। ਫੜ ਨਹੀਂ ਸਕਦੀ ਮੈਂ, ਨਹੀਂ ਕੁਛ ਵੀ ਫੜਨਾ, ਗੰਦਾ ਮਿੱਟੀ ਆ, ਮੈਂ ਨਹੀਂ ਹੱਥ ਲਾਉਂਦੀ, ਮਿੱਟੀ ਵਾਲੇ ਹੱਥ ਚੱਕੀ ਫਿਰਦਾ। ਤੇ ਬੱਦਲ ਵਾਈ ਨੀ, ਮੀਂਹ ਵਾਲਾ ਮੌਸਮ ਹੈ ਇੱਧਰ। ਇੱਧਰੋਂ ਤਾਂ ਮੈਂ ਕਾਲਾ ਹੋਇਆ ਪਿਆ ਬੱਦਲ ਹਨਾ, ਕਾਲੀ ਘਟਾ ਹੋਈ ਪਈ ਇੱਧਰ ਦੇਖੋ, ਜਿਵੇਂ ਮੀਂਹ ਆਉਣਾ ਹੁੰਦਾ ਇੱਦਾਂ ਹੋਇਆ ਪਿਆ। ਕਿੰਨਾ ਸੋਹਣਾ ਮੌਸਮ ਹੈ, ਠੰਡੀ ਠੰਡੀ ਹਵਾ ਆ ਰਹੀ ਹੈ, ਠੰਡੀ ਠੰਡੀ ਹਵਾ। ਅੱਜ ਆ ਗਏ ਸੀ ਜਪਜੋ ਦੇ ਨਾਨੂ, ਉਹ ਥੋੜਾ ਚਿਰ ਸਹੀ ਰਹੇ ਤੇ ਫਿਰ ਉਹ ਚਲੇ ਗਏ। ਉਹ ਤੋਂ ਬਾਅਦ ਮੈਨੂੰ ਲੱਗਦਾ ਮੈਂ ਵਲੌਗ ਐਡਿਟ ਹੀ ਚੈੱਕ ਕਰਿਆ ਹੀ, ਚੱਕਿਆ ਹੀ ਨਹੀਂ ਫੋਨ। ਹੁਣ ਚੱਕਿਆ, ਮੈਂ ਕਿਹਾ ਨਾਲੇ ਕਰਦੇ ਥੋੜੀ ਜਿਹੀ ਸੈਰ, ਨਾਲੇ ਕਰਦੇ ਆ ਗੱਲਾਂ ਬਾਤਾਂ। ਬਾਕੀ ਵਲੌਗ ਦਾ ਇੱਥੇ ਹੀ ਐਂਡ ਕਰੂੰਗੀ, ਮੈਥੋਂ ਨਾ ਹੋਰ ਵਲੌਗ ਸ਼ੂਟ ਨਹੀਂ ਹੋਣਾ ਗਾ ਅੱਜ, ਤਬੀਅਤ ਹਜੇ ਨਹੀਂ ਠੀਕ ਨਹੀਂ ਗੀ, ਮੈਂ ਰੈਸਟ ਹੀ ਕਰੂੰਗੀ। ਐਂਡ ਜਿੰਨਾ ਕੁ ਚਲੋ ਵਲੌਗ ਵੀ ਬਣ ਰਿਹਾ ਨਾ, ਡੈਡੀ ਗਏ ਆ ਬਾਹਰ ਦੁੱਧ ਪਾਉਣ, ਐਂਡ ਜਿੰਨਾ ਕੁ ਵਲੌਗ ਬਣ ਰਿਹਾ ਬਸ ਉਹਨਾਂ ਕੁ ਤੁਸੀਂ ਵਾਚ ਕਰਿਓ ਜੀ, ਐਂਡ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। Thank you so much. ਲਓ ਜੀ, ਮੈਂ ਤੁਹਾਨੂੰ ਦਿਖਾਵਾਂ ਸਰ, ਆਹ ਦਿਖਾਉਣੀ ਮੇਰਾ ਐਲੋਵੀਰਾ। ਇਹ ਨਾ ਨਿਊ, ਇਹ ਨਾ ਕਿਆਰੀ ਦੀ ਰਸਤਾ ਮੈਂ ਤੁਹਾਨੂੰ ਕੱਲ੍ਹ ਵੀ ਸ਼ਾਇਦ ਦਿਖਾਇਆ ਹੋਊਗਾ, ਸਫਾਈ ਕਰਨ ਵਾਲੀ ਹੈ ਕਿਆਰੀ ਦੀ। ਆ ਨਿਊ ਉੱਗਣ ਲੱਗ ਗਿਆ, ਨਿਊ ਗਰੋ ਕਰਨ ਲੱਗ ਗਿਆ।
ਤੂੰ ਥਾ ਤਾਲਾ
ਕਰਦੀ ਆ ਬੇਟਾ, ਨਿਊ ਨਾ ਗਰੋ ਕਰਨ ਲੱਗ ਗਿਆ। ਭੱਜਣਾ ਇਹ ਜਪਜੋਤ ਸਿੰਘ ਬਰਾੜ ਹੁਣ ਰਨਿੰਗ ਵਾਲੀ ਕਰਦਾ, ਚੰਪਲਦਾ ਜਦੋਂ ਮੈਂ ਕਿਤੇ ਸੈਰ ਕਰਾਂ। ਹੈਲੋ ਸਰ, ਕਿੱਡਾ ਸੋਹਣਾ ਲੱਗਦਾ ਸਾਰਾ ਇਹ ਤਾਂ ਸਾਰਾ। ਇਹ ਨਾਂ ਨਹੀਂ ਮੈਨੂੰ ਸਮਝ ਆ ਰਹੀ ਮੈਂ ਕੀ ਰੱਖਿਆ ਇਹਦਾ ਨਾਮ।
ਡੱਬੂ।
ਡੱਬੂ? ਡੱਬੋ ਨਹੀਂ ਇਹਦਾ ਨਾਂ, ਉਹ ਡੱਬੋ ਤਾਂ ਕੁੜੀ ਦਾ ਨਾਮ ਹੁੰਦਾ। ਇਹਦਾ ਨਾਮ ਰੱਖੋ, ਇਸਕਾ ਨਾਮ ਰਾਮੂ ਰੱਖ ਦੋ।
ਰਾਮੂ।
ਰਾਮੂ ਅੱਛਾ ਹੈ ਨਾ?
ਉਹ ਰਾਮੂ।
ਰਾਮੂ ਠੀਕ ਹੈ ਇਹਦਾ ਨਾਮ ਹੈ ਨਾ।
ਆਪਾਂ ਇਹਨੂੰ ਸੇਲੇ।
ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਲੱਗਾ। ਰਾਮੂ ਧਰ ਦਿੰਦੇ ਇਹਦਾ ਨਾਮ ਆਪਾਂ।
ਇਹਨੂੰ ਸੇਲੇ।
ਰਾਮੂ ਠੀਕ ਹੈ ਬੇਟਾ ਨਾ, ਇਹਦਾ ਨਾਮ ਰਾਮੂ ਠੀਕ ਹੈ।
ਇਹਨੂੰ ਆਇਆ।
ਇਹ ਰਾਣੂ ਹੋ ਗਈ, ਇਹ ਰਾਮੂ ਹੋ ਗਿਆ, ਰ ਤੋਂ ਹੀ ਹੋ ਗਈ ਹਨਾ। ਰਾਮੂ ਔਰ ਰਾਣੋ ਦੋਨਾਂ ਨੂੰ ਉਹਦਾ ਨਾਂ ਰਾਮੂ ਧਰਤਾ। ਕਮੈਂਟ ਕਰਕੇ ਦੱਸੋ ਕਿੱਦਾਂ ਲੱਗਾ ਕਮੈਂਟ ਨਾਮ। ਤੇ ਲਓ ਜੀ, ਆਪਾਂ ਹੁਣ ਵਲੌਗ ਦਾ ਇੱਥੇ ਐਂਡ ਕਰਦੇ ਆ। ਜੇਕਰ ਸਾਨੂੰ ਵਲੌਗ ਵਧੀਆ ਲੱਗਦੇ ਹੁੰਦੇ ਨੇ ਤੇ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you so ਮੱਚ ਜਿਹੜੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਸਾਰਿਆਂ ਦਾ thank you so so much. ਇਸੇ ਤਰ੍ਹਾਂ ਆਪਣਾ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਐਂਡ ਜਿਨ੍ਹਾਂ ਨੇ ਬੈਲ ਆਈਕਨ ਨੂੰ ਪ੍ਰੈਸ ਨਹੀਂ ਕਰਿਆ ਆਲ ਤੇ ਨੋਟੀਫਿਕੇਸ਼ਨ ਆਲ ਕਰ ਲਿਓ ਤਾਂ ਜੋ ਵੀਡੀਓ ਨਵੀਂ ਨੋਟੀਫਿਕੇਸ਼ਨ ਮਿਲ ਸਕੇ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਤੱਕ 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 ਲਈ ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।